ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਲੋ ਜੀ, ਆਪਾਂ ਅੱਜ ਲੱਗੇ ਆ ਫੁਆਰੇ ਫਿੱਟ ਕਰਨ। ਆਪਣੇ ਕੋਲ ਪਿਛਲੇ ਸਾਲ ਦੇ ਪਏ ਤੇ ਮੋਟਰਾਂ ਵੀ ਹੈਗੀ ਤੇ ਫੁਆਰੇ ਵੀ ਹੈਗੇ ਤੇ ਤੇ ਪਿਛਲੇ ਸਾਲ ਆਪਾਂ ਨੇ ਰੱਸੀ ਬੰਨੀ ਹੋਈ ਸੀ ਤੇ ਉਹਦੇ ਨਾਲ ਥੋੜੀ ਹਵਾ ਹੁਵਾ ਨਾਲ ਹਿੱਲ ਜਾਂਦੇ ਤੇ ਉਹ ਤੇ ਪੱਖਿਆਂ ਦੇ ਵਿੱਚ ਫਸ ਜਾਂਦੇ ਤੇ ਫੁਆਰੇ। ਤੇ ਆਪਾਂ ਹੁਣ ਤਾਰ ਲੱਗਿਆ ਬੰਨਣ, ਇੱਕ ਤਾਰ ਲਾ ਕੇ ਤੇ ਤਕਰੀਬਨ ਪੱਕੇ ਉਹ ਰੱਖ ਦੇਣੇ ਆਪਾਂ ਨੇ, ਖੋਲਣੇ ਨਹੀਂ ਤਾਰ, ਪੱਕੀ ਉਹ ਰੱਖ ਦੇਣੀ ਬੰਨ ਕੇ। ਤੇ ਹੁਣ ਆਪਾਂ ਤਾਰ ਬੰਨ ਕੇ ਤੁਹਾਨੂੰ ਫੀਡਿੰਗ ਕਰਕੇ ਦਿਖਾਉਂਦੇ ਆ। ਤੇ ਇੱਕ ਵਾਰ ਆਪਾਂ ਇੱਕ ਤੀ ਟਾਈਮਰ ਲਾਇਆ, ਪਿਛਲੇ ਸਾਲ ਟਾਈਮਰ ਨਹੀਂ ਤਾਂ ਹੈਗਾ, ਤੇ ਉਹਦੇ ਨਾਲ ਆ ਵੀ ਫੁਆਰੇ ਚੱਲੀ ਜਾਂਦੇ ਤੇ। ਤੇ ਹੁਣ ਆਪਾਂ ਟਾਈਮਰ ਲਾ ਲਿਆ ਕਰਾਂਗੇ, ਜਿਵੇਂ ਰਾਤ ਨੂੰ ਫਿਰ ਚਿੱਕੜ ਜ਼ਿਆਦਾ ਹੋ ਜਾਂਦਾ ਤਾਂ ਫਿਰ ਟਾਈਮਰ ਲਾ ਕੇ ਛੱਡ ਦਿਆ ਕਰਾਂਗੇ, ਨਾਲੇ ਪਾਣੀ ਦੀ ਵੇਸਟਿੰਗ ਨਹੀਂ ਹੁੰਦੀ ਇੰਨੀ, ਪਾਣੀ ਵੀ ਸੇਵ ਰਹਿੰਦਾ, ਮੋਟਰ ਵੀ ਸੇਵ ਰਹਿੰਦੀ ਹੈ।
ਮੋਟਰ ਵੀ ਆਪਣੀ ਸੇਫ ਰਹਿੰਦੀ ਆ।
ਫਿਰ ਕਈ ਵਾਰ ਆਪਾਂ ਡਰਮ ਦਾ ਆਪਣੇ ਕੋਲ ਕਨੈਕਸ਼ਨ ਤਾਂ ਹੈ ਨਹੀਂ, ਆਪਾਂ ਡਰਮ ਰੱਖ ਕੇ ਉਹ ਚਲਾਉਂਦੇ ਆ ਨਾ, ਫਿਰ ਕਈ ਵਾਰ ਮੋਟਰ ਖਾਲੀ ਉਹ ਚੱਲੀ ਜਾਂਦੀ ਸੀ, ਤੇ ਉਹ ਟਾਈਮਰ ਲਾ ਕੇ ਆਪਣਾ ਚਲੋ ਵਧੀਆ ਆਪਣਾ ਚੱਲੀ ਜਾਣਗੇ ਤੇ ਆਪਾਂ ਲਾਉਂਦੇ ਆ।
ਹਾਂ, ਟੈਂਪਰੇਚਰ ਮੇਨਟੇਨ ਰਹੂਗਾ ਨਾਲੇ।
ਹਾਂ, ਨਾਲੇ ਰਾਤ ਨੂੰ ਫਿਰ ਆਪਾਂ ਦੇਖਣ ਦੀ ਲੋੜ ਨਹੀਂ ਹੈਗੀ।
ਹਾਂ,
ਚਲੋ ਆਪਾਂ ਲਾਈਏ ਫਿਰ, ਫਿੱਟ ਕਰੀਏ।
ਚਲੋ ਜੀ।
ਪਹਿਲਾਂ ਆਪਾਂ ਮੈਂ ਨਾ ਇਹ ਬੜੇ ਕਿੱਲੇ ਪਰ ਲਾਉਂਦੇ ਆ ਨਾ, ਬੜੇ ਬੜੇ ਕਿੱਲੇ ਪਰ ਤੇ ਲੋਟ ਆ ਜੂ ਉੱਧਰ ਨੂੰ, ਕਿ ਛੋਟੇ ਪਰ ਲਾ ਦਈਏ?
ਹੂੰ
ਛੋਟੇ ਪਰ ਐਂ ਗੱਬੇ ਚਲੇ ਜਾਊਗਾ।
ਇੱਥੇ ਬਾ ਇਹਦੇ ਉਹਦੇ ਸਿੱਧ ਚ ਹੋਵੇ ਬੜੇ ਕਿੱਲੇ ਤੇ ਉਹ ਠੀਕ ਆ, ਮੈਂ ਕਹਿੰਦਾ ਪੱਖਿਆਂ ਦੇ ਨੇੜੇ ਥੱਲੇ ਹੋਊਗੀ।
ਛੋਟੇ ਤੇ ਲੋਟ ਆਊ,
ਕਿ ਛੋਟੇ ਚ ਪਾਉਣੀ ਆ?
ਛੋਟੇ ਤੇ ਲੋਟ।
ਨਾਲੇ ਇਹ ਮੈਂ ਬੜੇ ਕਹਿੰਦੇ ਐ ਕਹਿੰਦਾ ਤਾਂ ਵੀ ਉਹ ਹੋਊਗੀ, ਨਾਲੇ ਖੜੀ ਰਹੂਗੀ।
ਤਾਰ ਨਾਲ ਹਿੱਲੂਗੀ ਨਹੀਂ ਫਿਰ ਆਪਣੀ।
ਹਾਂ,
ਚੱਲ ਹੁਣ ਪੱਖੇ ਬੰਦ ਕਰ ਦਈਏ ਪਹਿਲਾਂ, ਪੱਖੇ ਬੰਦ ਕਰਕੇ ਲਾਉਣੀ ਆ।
ਹਾਂ,
ਉਹ ਪੱਖੇ ਬੰਦ ਕਰ, ਚੱਲ ਕਲੋਜ਼ ਕਰ ਲਾਂਗੇ।
ਇੱਕੇ ਸੁੱਚ ਤੇ ਆ ਦੋਹੇ?
ਹੂੰ,
ਇੱਕੇ ਸੁੱਚ ਤੇ ਮੈਂ ਕਿਹਾ।
ਹਾਂ, ਇੱਕ ਉਰਲੀ ਸੁੱਚ ਦਾ, ਉਹ ਉਰਲਾ ਬੰਦ ਕਰਤਾ, ਪਰਲੇ ਦਾ ਕਰ ਸਿਰੇ ਵਾਲੇ। ਪੱਖਾ ਪਹਿਲਾਂ ਸੁੱਚ ਬੰਦ ਕਰਕੇ ਪੱਖਾ ਬੰਦ ਹੋ ਜਾਊਗਾ। ਸੁੱਚੇ ਬੰਦ ਕਰ ਦੇ ਬਸ, ਸੁੱਚੇ ਬੰਦ ਕਰ ਦੇ। ਖੇਲਾ ਨਾ ਕਰ, ਦੇਖ ਕੇ ਧਿਆਨ ਨਾਲ।
ਅੱਛਾ, ਇੱਕ ਤੇ ਉਹ ਕਰਿਆ ਵਾ ਹੈ।
ਤਾਰ ਤਾਂ ਬਹੁਤ ਆ, ਤੂੰ ਕਹਿੰਦਾ ਘਟ ਜਾਣੀ।
ਮੈਂ ਬਰੀਕ ਕਰਕੇ ਕਿਤੇ। ਲੋ ਜੀ, ਆਪਾਂ ਨੇ ਉਹ ਕਿੱਲੀ ਤੋਂ ਤਾਂ ਲੈ ਆਏ ਤਾਰ ਇੱਥੇ ਤੱਕ। ਜੇ ਆਪਾਂ ਆਲੀ ਕਿੱਲੀ 'ਚ ਫਸਾਉਂਦੇ ਹਾਂ ਤਾਰ ਤਾਂ ਆਪਣੇ ਆਲੇ ਪੱਖੇ 'ਚ ਫਸਦੀ ਹੈ। ਠੀਕ ਹੈ ਜੀ, ਹੁਣ ਆਪਾਂ ਇੱਥੇ ਦੀ ਫਿਟਿੰਗ ਕਰਾਂਗੇ ਮੇਖ।
ਆਪਾਂ ਪਹਿਲਾਂ ਰੱਸੀ ਨਹੀਂ ਬੰਨੀ, ਰੱਸੀ ਥੋੜੀ ਲੂਜ਼ ਹੋ ਜਾਂਦੀ ਸੀ, ਪੱਖਿਆਂ ਪੁੱਖਿਆਂ 'ਚ ਫਸ ਜਾਂਦੀ ਸੀ। ਹੁਣ ਆਪਣੇ ਇੱਕ ਐਨ ਟਿੱਕੇ ਲੱਗ ਗਏ ਫੁਆਰੇ। ਫੁਆਰੇ ਦੇਖੋ ਐਨ ਚੱਲਦੇ ਆ। ਆਪਾਂ ਟਾਈਮਰ ਵੀ ਲਾਇਆ ਕਿ ਟਾਈਮਰ ਵੀ ਤੁਹਾਨੂੰ ਦਿਖਾਉਨੇ ਆ। ਤੇ ਦੋ ਮੋਟਰਾਂ ਚੱਲ ਰਹੀਆਂ ਇੱਕ ਟਾਈਮਰ ਪਰ। ਤੇ ਦੇਖੋ ਜੀ, ਫੁਆਰੇ ਐਨ ਵਧੀਆ ਚੱਲ ਰਹੇ ਆ। ਤੇ ਉਧਰ ਵੀ ਦਿਖਾ ਦੇ ਬਈ, ਫੁਆਰੇ ਵੀ ਦਿਖਾ ਦੇ ਤੇ ਟਾਈਮਰ ਦਿਖਾ ਦੇ ਲੱਗਿਆ ਵਾ ਆਪਣਾ। ਤੇ ਦੂਏ ਸ਼ੈੱਡ 'ਚ ਵੀ ਦਿਖਾ ਦੇ ਦੂਏ ਫੁਆਰੇ। ਲੋ ਜੀ, ਇੱਧਰ ਮੋਟਰਾਂ ਚੱਲ ਰਹੀਆਂ ਦੋ ਤੇ ਨਾਲ ਲੱਗਿਆ ਵਾ ਟਾਈਮਰ। ਟਾਈਮ ਬੰਨਿਆ ਹੋਇਆ ਜੀ ਇਹਦਾ ਟਾਈਮਰ ਦਾ। ਦੇਖੋ, ਇੱਕ ਮਿੰਟ ਬਾਅਦ ਆਪਾਂ ਰੱਖਿਆ ਵਾ ਟਾਈਮ, ਇੱਕ ਮਿੰਟ ਦਮ ਮਿਲ ਜਾਂਦਾ ਮੋਟਰਾਂ ਨੂੰ। ਤੇ ਉਧਰ ਆਪਾਂ ਫਿਲਟਰ ਵੀ ਲਾਏ ਵੇ ਆ ਕਿ ਫੁਆਰਾ ਨਾ ਕੋਈ ਬੰਦ ਹੋਵੇ। ਤੇ ਇੱਧਰ ਵੀ ਚੱਲ ਰਹੇ ਫੁਆਰੇ, ਉੱਧਰ ਵੀ ਦਿਖਾ ਦੇ। ਸਾਰੇ ਫੁਆਰੇ ਆਪਣੇ ਚੱਲ ਰਹੇ ਜੀ, ਓਕੇ ਆ। ਤੇ ਐਤਕੀ ਤਾਂ ਜੀ ਆਪਾਂ ਬਸ ਇੱਕ ਟਾਈਮਰ ਲਿਆਂਦਾ, ਦੋ ਚਾਰ ਫੁਆਰੇ ਖਰਾਬ ਤੇ ਉਹ ਲਾਏ ਆ, ਬਾਕੀ ਸਾਰਾ ਸਮਾਨ ਆਪਣਾ ਪਿਛਲੇ ਸਾਲ ਵਾਲਾ ਹੀ ਕੰਮ ਆ ਗਿਆ। ਤੇ ਗਾਹਾਂ ਨੂੰ ਹੋਰ ਸਲਾਹ ਜੀ, ਗਾਹਾਂ ਨੂੰ ਥੋੜੀ ਪੈਪ ਤੇ ਮੋਟੀ ਲਾਵਾਂਗੇ। ਇਹ 'ਚ ਇੱਕ ਪ੍ਰੋਬਲਮ ਆਉਂਦੀ ਹੈ ਬਰੀਕ 'ਚ ਵੀ, ਥੋੜੀ ਜਿਲਬ ਜੀ ਜੰਮ ਜਾਂਦੀ ਹੈ, ਫਿਰ ਫੁਆਰੇ ਬੰਦ ਹੋ ਜਾਂਦੇ ਆ। ਤੇ ਗਾਹਾਂ ਨੂੰ ਆਪਾਂ ਕਰਾਂਗੇ ਹੋਰ ਸਿਸਟਮ। ਤੋ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ। ਫੇਸਬੁੱਕ ਦੇ ਤੇ ਫੋਲੋ ਕਰ ਲਿਓ ਜੀ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।